ਇੱਕ ਘਟਨਾ ਹੋਈ ਸੀ ਸੰਗਰੂਰ ਦੇ ਵਿੱਚ। ਮੈਂ ਮੀਡੀਆ ਦਾ ਧੰਨਵਾਦ ਵੀ ਕਰਦਾ। ਮੇਰੇ ਕੋਲ ਆਪਣੇ ਚੈਨਲ ਤੋਂ ਤਾਂ ਖਬਰ ਆਂਦੀ ਹੈ, ਲੇਕਿਨ ਮੀਡੀਆ ਨੇ ਵੀ ਉਹਨੂੰ ਹਾਈਲਾਈਟ ਕੀਤਾ ਕਿ ਇੱਕ ਜਿਹੜੀ ਆਈਵੀ ਫਲੂਇਡ ਅਸੀਂ ਉਹਨੂੰ ਕਹਿੰਦੇ ਆ ਨਾਰਮਲ ਸਲਾਈਨ, ਜਿਹੜੀ ਦਵਾਈ ਅਸੀਂ ਯੂਜ਼ ਕਰਦੇ ਆ ਇਲੈਕਟ੍ਰੋਲਾਈਟ ਬੈਲੈਂਸ ਵਾਸਤੇ, ਜਦੋਂ ਕੋਈ ਪੇਸ਼ੈਂਟ ਦਾ ਆਪਰੇਸ਼ਨ ਹੁੰਦਾ ਜਾਂ ਕੋਈ ਟਰਾਮਾ ਦਾ ਪੇਸ਼ੈਂਟ ਆਂਦਾ ਸਾਡੇ ਕੋਲ, ਇੰਜਰਡ ਪੇਸ਼ੈਂਟਸ ਆਂਦਾ, ਉਹਦੇ ਵਿੱਚ ਅਸੀਂ ਆਈਵੀ ਫਲੂਇਡ ਯੂਜ਼ ਕਰਦੇ ਆ ਜਿਹੜੇ ਕ੍ਰਿਟੀਕਲ ਪੇਸ਼ੈਂਟਸ ਹੁੰਦੇ ਆ। ਤੇ ਉਸ ਵੇਲੇ ਜੇ ਮੈਡੀਸਨ, ਉਹ ਵਾਲੀ ਮੈਡੀਸਨ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਤਾਂ ਇਹ ਬਹੁਤ ਸੀਰੀਅਸ ਮੈਟਰ ਹੈ। ਔਰ ਇਹ 14/3, 14 ਮਾਰਚ ਦੀ ਘਟਨਾ ਹੈਗੀ ਹੈ ਜੀ। ਇਹ ਸੰਗਰੂਰ ਤੋਂ ਖਬਰ ਆਈ ਸੀ ਮੇਰੇ ਕੋਲੇ ਕਿ 14 ਪੇਸ਼ੈਂਟਸ ਨੂੰ ਨਾਰਮਲ ਸਲਾਈਨ, ਜਿਹੜੀ ਕਿ ਕੈਪਟੈਬ ਬਾਇਓਟੈਕ ਸੋਲਨ ਦੀ ਬਣਾਈ ਹੋਈ ਹੈ ਔਰ ਗਵਰਨਮੈਂਟ ਸਪਲਾਈ ਹੈ, ਉਹਦੇ ਨਾਲ 14 ਪੇਸ਼ੈਂਟ ਨੂੰ ਰਿਐਕਸ਼ਨ ਹੋਇਆ ਤੇ ਤਿੰਨ ਪੇਸ਼ੈਂਟ ਨੂੰ ਜਿਹੜਾ ਗਵਰਨਮੈਂਟ ਮੈਡੀਕਲ ਕਾਲਜ ਹੈ, ਸ੍ਰੀ ਗੁਰੂ ਨਾਨਕ ਦੇਵ ਹਸਪੀਟਲ, ਉਹਦੇ ਨਾਲ ਜਿਹੜਾ ਅਟੈਚਡ ਹਸਪੀਟਲ, ਉਹਦੇ ਵਿੱਚ ਰਿਐਕਸ਼ਨ ਹੋਇਆ। ਤੇ ਅਸੀਂ ਇਮੀਡੀਏਟਲੀ ਉਹਦੀ ਕੋਗਨੀਜ਼ੈਂਸ ਲੈ ਕੇ ਉਹ ਜਿਹੜੀ ਦਵਾਈ ਦਾ ਸੀਗਾ, ਜਿੰਨੇ ਉਹਦੇ ਕੋਲ ਸਾਡੇ ਸੈਂਪਲ ਸੀਗੇ, ਅਸੀਂ ਈ ਔਸ਼ਧੀ ਦੇ ਉੱਤੇ ਅਸੀਂ ਸਪਲਾਈ ਕਰਦੇ ਹਾਂ, ਉਹਨੂੰ ਅਸੀਂ ਫਰੀਜ਼ ਕਰਤਾ। ਔਰ ਇਮੀਡੀਏਟਲੀ ਜਿੰਨੇ ਸਾਡੇ ਗਵਰਨਮੈਂਟ ਦੇ ਹਸਪੀਟਲ ਹੈ, ਡਾਇਰੈਕਟਰ ਹੈਲਥ ਸਰਵਿਸਿਜ਼ ਨੇ ਉਹਨਾਂ ਨੂੰ ਐਡਵਾਈਜ਼ਰੀ ਕਰਤੀ ਕਿ ਤੁਸੀਂ ਟਿਲ ਫਰਦਰ ਆਰਡਰ ਇਹ ਮੈਡੀਸਿਨ ਯੂਜ਼ ਨਹੀਂ ਕਰਨੀ ਕਿਸੇ ਵੀ ਪੇਸ਼ੈਂਟ ਦੇ ਉੱਤੇ। ਔਰ 15/3 ਨੂੰ ਅਸੀਂ ਉਹਦੇ 10 ਬੈਚਸ ਹੁੰਦੇ ਆ ਇੱਕ ਮੈਡੀਸਨ ਦੇ, ਮਤਲਬ ਸੇਮ ਮੈਡੀਸਨ ਨਾਰਮਲ ਸਲਾਈਨ ਦੇ ਸੇਮ ਕੰਪਨੀ ਦੇ 10 ਬੈਚ। ਬੈਚ ਇੱਕ ਹੁੰਦਾ ਕਿ ਜਿਹੜਾ ਇੱਕ ਗਰੁੱਪ ਚ ਬਣਾਉਂਦੇ ਆ, ਫਿਰ ਉਹ ਬੋਤਲਾਂ ਭਰਦੇ ਆ, ਫਿਰ ਦੁਬਾਰਾ ਉਹਨੂੰ ਬਣਾਉਂਦੇ ਆ, ਫਿਰ ਬੋਤਲਾਂ ਚ ਭਰਦੇ ਆ। ਉਹ 10 ਬੈਚ ਸੀਗੇ ਉਹਦੇ, ਤੇ ਅਸੀਂ 10 ਦੇ 10 ਜਿਹੜੇ ਸੀਗੇ ਉਹ ਅਸੀਂ ਜਿਹੜੀ ਰੀਜਨਲ ਡਰੱਗ ਟੈਸਟਿੰਗ ਲੈਬੋਰਟਰੀ ਆ, ਉੱਥੇ ਟੈਸਟ ਕਰਨ ਲਈ ਭੇਜੇ। ਉਹਦੇ ਵਿੱਚੋਂ ਜਦੋਂ ਸਾਡੇ ਕੋਲੇ ਰਿਪੋਰਟ ਆਈ ਉਹਦੀ, ਉਹਦੇ ਚੋਂ ਜਿਹੜੇ ਸੀਗੇ 11/4 ਨੂੰ ਰਿਪੋਰਟ ਆਈ ਤੇ ਉਹਦੇ ਵਿੱਚ ਜਿਹੜਾ ਸੀਗਾ 10 ਦੇ ਵਿੱਚੋਂ 8 ਸੈਂਪਲ ਫੇਲ ਹੋ ਗਏ। ਜਿਹੜੇ ਫੇਲ ਵੀ ਹੋਏ ਆ, ਉਹਦੇ ਚ ਜਿਹੜੀ ਅਬਨੋਰਮੈਲਿਟੀ ਹੁੰਦੀ ਆ, ਉਹ ਤਿੰਨ ਤਰ੍ਹਾਂ ਦੀ ਹੁੰਦੀ ਆ: Type A, type B, type C। Type A is serious ਕਿ ਦਵਾਈ ਜਾਂ ਤਾਂ ਸਪੂਰੀਅਸ ਹੈ ਜਾਂ ਅਡਲਟਰੇਟਡ ਹੈ ਤੇ ਜਿਹੜੀ ਵਿਚ can be harmful. ਤੇ ਜਿਹੜੀ B ਹੁੰਦੀ ਹੈ, ਉਹਦੇ ਚ ਹੁੰਦਾ ਕਿ ਵਿਜ਼ੀਬਲੀ ਕਈ ਵਾਰੀ ਉਹਦੇ ਚ ਕ੍ਰਿਸਟਲਸ ਹੁੰਦੇ ਆ ਜਾਂ ਕੋਈ ਹੋਰ ਖਰਾਬੀ ਹੁੰਦੀ ਜਿਹੜਾ ਤੁਹਾਨੂੰ ਨੰਗੀ ਅੱਖ ਨਾਲ ਨਜ਼ਰ ਆ ਜਾਂਦਾ। A ਦੇ ਵਿੱਚ ਉਸ ਤਰ੍ਹਾਂ ਨਜ਼ਰ ਨਹੀਂ ਆਉਂਦਾ, ਬਟ ਜਦੋਂ ਪੇਸ਼ੈਂਟ ਨੂੰ ਰਿਐਕਸ਼ਨ ਹੋ ਸਕਦਾ ਉਹਦੇ ਨਾਲ। ਤੇ ਰਿਐਕਸ਼ਨ ਹੁੰਦਾ ਕਿ ਜਿਸ ਤਰ੍ਹਾਂ ਮਤਲਬ 14 ਜੇ ਇੱਕ ਹੁੰਦਾ ਨਾ ਇਡੀਓਸਿਨਕ੍ਰੈਟਿਕ ਰਿਐਕਸ਼ਨ ਅਸੀਂ ਕਹਿੰਦੇ ਆ ਵੀ ਉਹਦੇ 'ਚ ਕੀ ਹੁੰਦਾ ਕਿ ਜਿਵੇਂ ਆਪਾਂ ਕਿਸੇ ਨੂੰ ਬਲੱਡ ਲਾਉਂਦੇ ਆ, 100 ਬੰਦੇ ਨੂੰ ਲਾਇਆ, ਇੱਕ ਨੂੰ ਰਿਐਕਸ਼ਨ ਹੋ ਗਿਆ। ਕਿਸੇ ਵੀ ਦਵਾਈ ਦੇ ਨਾਲ ਰਿਐਕਸ਼ਨ ਹੋ ਜਾਂਦਾ, that is idiosyncratic reaction. But ਜੇ 14 ਪੇਸ਼ੈਂਟਸ ਨੂੰ ਹੋ ਗਿਆ, ਫਿਰ ਸਾਨੂੰ ਜਿਹੜੀ ਸਸਪੀਸ਼ਨ ਹੋਈ ਕਿ 17 ਪੇਸ਼ੈਂਟ ਨੂੰ ਇੱਕ ਦਿਨ 'ਚ ਹੋ ਗਿਆ। ਸੱਤ ਸੈਂਪਲ ਅਸੀਂ ਸੰਗਰੂਰ ਤੋਂ ਲਏ ਔਰ ਤਿੰਨ ਸੈਂਪਲ ਜਿਹੜੇ ਅਸੀਂ ਅੰਮ੍ਰਿਤਸਰ ਤੋਂ ਲਏ ਤੇ ਉਹਦੇ ਚੋਂ 8 ਸੈਂਪਲ ਫੇਲ ਹੋਏ। ਉਹਦੇ 'ਚ ਦੋ ਚੀਜ਼ਾਂ ਜਿਹੜੀਆਂ ਹਾਈਲਾਈਟ ਕਰਨ ਵਾਲੀਆਂ ਕਿ ਅਸੀਂ ਜਦੋਂ ਕੋਈ ਵੀ ਦਵਾਈ ਲੈਂਦੇ ਆ, ਅਸੀਂ ਉਹਨੂੰ ਕੁਆਰੰਟਾਈਨ ਕਰ ਲੈਂਦੇ ਹਾਂ ਆਪਣੇ ਵੇਅਰ ਹਾਊਸ ਦੇ ਵਿੱਚ, ਅਸੀਂ ਉਹਨੂੰ ਟੈਸਟ ਕਰਾਉਂਦੇ ਆ ਜਾਂ ਸਾਡੀ ਖਰੜ ਦੇ ਵਿੱਚ ਲੈਬੋਰਟਰੀ ਆ, ਜਿਹੜੀਆਂ ਗੋਲੀਆਂ, ਕੈਪਸੂਲ ਹੈ, ਸਿਰਪ ਹੈ, ਉਹ ਸਾਡੀ ਆਪਣੀ ਲੈਬੋਰਟਰੀ 'ਚ ਟੈਸਟ ਹੁੰਦੇ ਆ। ਤੇ ਜਿਹੜੇ ਇੰਜੈਕਸ਼ਨਸ ਹੈਗੇ ਆ ਜਾਂ ਜਿਹੜੇ ਆਈਵੀ ਫਲੂਇਡਸ ਹੈ, ਇਹ ਸਾਰੇ ਦਿੱਲੀ ਅਸੀਂ ਪੰਜ ਜਿਹੜੀਆਂ ਹੈਗੀਆਂ ਲੈਬੋਰਟਰੀਜ਼ ਹੈ, ਉਹ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਅਸੀਂ ਉਹਨਾਂ ਨੂੰ ਇੰਪੈਨਲ ਕੀਤਾ। ਤਿੰਨ ਦਿੱਲੀ ਬੇਸਡ ਹੈ, ਇੱਕ ਹਰਿਆਣੇ 'ਚ ਹੈ ਤੇ ਇੱਕ ਉੱਤਰਾਖੰਡ ਦੇ ਵਿੱਚ ਹੈ। ਅਸੀਂ ਉਹਨਾਂ ਨੂੰ ਇਹ ਸੈਂਪਲ ਟੈਸਟ ਕਰਨ ਵਾਸਤੇ ਭੇਜੇ। ਉਹਦੇ ਚੋਂ ਜਿਹੜੀਆਂ ਦਿੱਲੀ ਵਾਲੀਆਂ ਲੈਬੋਰਟਰੀ ਸੀਗੀਆਂ, ਉਹਦੇ ਜਿਹੜੇ ਸੈਂਪਲ ਹੈ ਪਹਿਲਾਂ ਉਹਨਾਂ ਨੇ ਪਾਸ ਕੀਤੇ ਸੀ। ਹੁਣ ਅਸੀਂ ਜਿਹੜੀ ਸਾਡੀ Regional Drug and Testing Laboratory ਹੈ, ਜਿਹੜੀ ਕਿ ਸੈਂਟਰ ਗਵਰਨਮੈਂਟ ਦੀ ਇੱਕ ਰੀਜਨਲ ਡਰੱਗ ਲੈਬ ਹੈਗੀ, ਉਹਦੇ ਵਿੱਚ ਭੇਜੇ। ਉੱਥੇ ਅੱਠ ਸੈਂਪਲ ਫੇਲ ਹੋਏ ਤੇ ਉਹ ਕਿਉਂਕਿ ਪੇਸ਼ੈਂਟ ਨੂੰ ਰਿਐਕਸ਼ਨ ਹੋਇਆ ਔਰ ਸੈਂਪਲ ਦੇ ਵਿੱਚ ਡਿਫੈਕਟ ਆਇਆ ਤੇ ਉਹ ਗੱਲਾਂ ਕੋਰਿਲੇਟ ਹੋ ਗਈਆਂ। ਅਸੀਂ ਉਹਨਾਂ ਨੂੰ ਸ਼ੋ ਕਾਜ਼ ਨੋਟਿਸ ਕੀਤਾ ਕੰਪਨੀ ਨੂੰ। ਉਹਨਾਂ ਤੋਂ ਜਵਾਬ ਮੰਗਿਆ, ਉਹਨਾਂ ਦਾ ਜਵਾਬ ਆਇਆ ਜੋ ਕਿ ਸੈਟੀਸਫੈਕਟਰੀ ਨਹੀਂ ਸੀ। ਅਸੀਂ ਇਮੀਡੀਏਟਲੀ ਉਹਨਾਂ ਕੋਲੋਂ 11 ਪ੍ਰੋਡਕਟ ਲਏ ਸੀ ਨਾਰਮਲ ਸਲਾਈਨ ਦੇ ਨਾਲ ਨਾਲ, ਬਾਕੀ ਦੇ 11 ਪ੍ਰੋਡਕਟ ਵੀ ਸਾਰੇ ਅਸੀਂ ਉਹਨੂੰ ਵਾਪਸ ਮੰਗਾ ਕੇ ਵੇਅਰ ਹਾਊਸਸ ਤੋਂ ਤੇ ਉਹਨਾਂ ਨੂੰ ਕਿਹਾ ਵੀ ਆਪਣਾ ਤੁਹਾਡਾ ਜਿਹੜਾ ਮਾਲ ਹੈ ਡਿਫੈਕਟਿਵ ਹੈ, ਉਹਨੂੰ ਚੱਕ ਕੇ ਲੈ ਜਾਓ। ਉਹਨਾਂ ਦੀ ਸਾਰੀਆਂ ਦਵਾਈਆਂ ਕਰਤੀਆਂ। ਤੇ ਉਹਨਾਂ ਦੀ ਇੱਕ ਪਰਫਾਰਮੈਂਸ ਸਿਕਿਉਰਿਟੀ ਹੁੰਦੀ ਆ, ਜਿਹੜੀ ਵੀ ਕੰਪਨੀ ਸਾਨੂੰ ਦਵਾਈ ਸਪਲਾਈ ਕਰਦੀ ਹੈ, ਉਹਦੀ ਪਰਫਾਰਮੈਂਸ ਸਿਕਿਉਰਿਟੀ ਜਿਹੜੀ ਹੈ ਉਹ ਵੀ ਅਸੀਂ ਉਹਨਾਂ ਦੀ ਫੋਰਫੀਟਡ ਮਤਲਬ ਕਰ ਲਈ, ਅਸੀਂ ਜ਼ਬਤ ਕਰ ਲਈ ਉਹਦੀ। ਤੇ ਇਸ ਤੋਂ ਸਿਵਾਏ ਅਸੀਂ ਉਹਨਾਂ ਨੂੰ 3 ਸਾਲ ਲਈ ਬੈਨ ਕਰਤਾ, ਕਿਉਂਕਿ ਜਿਹੜੇ ਡਰੱਗ ਐਂਡ ਕਾਸਮੈਟਿਕ ਐਕਟ ਹੈ, ਜਿੰਨੇ ਸਾਰੇ ਕਾਨੂੰਨ ਹੈ ਸੈਂਟਰ ਦੇ ਰਿਲੇਟਡ ਹੈ, ਤੇ ਉਹ ਜਿਹੜੀ ਬਣਾਉਣ ਵਾਲੀ ਫਰਮ ਹੈ ਉਹ ਵੀ ਸੋਲਨ ਦੇ ਵਿੱਚ ਹੈ। ਤੇ ਇਹਨਾਂ ਦਾ ਇੱਕ ਰੀਜਨਲ ਸੈਂਟਰ ਜਿਹੜਾ ਹੈਗਾ, ਜਿਹਨੂੰ ਅਸੀਂ ਸਡੈਸਕੋ ਕਹਿੰਦੇ ਆ, Central Drug Standard Control Organisation, CDSCO in short। ਸਡੈਸਕੋ ਨੂੰ ਅਸੀਂ ਜਿਹੜਾ ਹੈਗਾ ਸਾਡੇ ਜਿਹੜੇ ਹੈਗੇ ਆ ਜੀ ਆਪਣੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਦੇ ਐਮਡੀ, ਇਹਨਾਂ ਨੇ ਉਹਨਾਂ ਨੂੰ ਲਿਖ ਕੇ ਤੇ ਉਹਨਾਂ ਨੂੰ ਕਿਹਾ ਵੀ ਇਹ ਸਾਰੀਆਂ ਦਵਾਈਆਂ ਦੀ ਇਹਨਾਂ ਦੀ ਮੈਨੂਫੈਕਚਰ ਬੰਦ ਕਰਾਓ, ਤੇ ਉਹ ਬੰਦ ਵੀ ਕਰਵਾਤੀ ਅਸੀਂ। ਉਸ ਫਰਮ ਦੇ ਉੱਤੇ ਫਰਦਰ ਹੋਰ ਐਕਸ਼ਨ ਵੀ ਹੋਏਗਾ। ਉਹ ਅਸੀਂ ਜਿਹੜੀ ਸੈਂਟਰਲ ਅਥਾਰਟੀ ਆ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਐਕਸ਼ਨ ਕਰੋ, ਤੇ ਉਹ ਜਿਹੜੀ ਕੰਪਨੀ ਆ ਉਹਨਾਂ ਚੋਂ ਮੈਨੂਫੈਕਚਰਿੰਗ ਬੰਦ ਕਰਾਤੀ ਅਸੀਂ, ਤਾਂ ਕਿ ਕਿਸੇ ਦੇਸ਼ ਦੇ ਵਿੱਚ ਹੋਰ ਜਗ੍ਹਾ ਤੇ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਜਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਜਿਹੜੀ ਕੰਪਨੀ ਜਿਹੜੀ ਸਬ ਸਟੈਂਡਰਡ ਮੈਡੀਸਨ ਬਣਾਉਂਦੀ ਆ। ਤੇ ਉਹ ਵਾਲਾ ਐਕਸ਼ਨ ਵੀ ਉਹਨਾਂ ਦੇ ਉੱਤੇ ਹੋ ਰਿਹਾ। ਇਹ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਿ ਆਮ ਤੌਰ ਤੇ ਕੀ ਹੁੰਦਾ ਕਿ ਖਬਰ ਲੱਗੀ, ਉਸ ਤੋਂ ਬਾਅਦ ਬਿਆਨ ਆ ਗਿਆ, ਗੱਲ ਖਤਮ ਹੋ ਗਈ। ਲੇਕਿਨ ਅਸੀਂ ਪੂਰਾ ਇਹਨੂੰ ਸਿਸਟਮੈਟਿਕਲੀ ਇਹਦੀ ਜਾਂਚ ਕਰਕੇ ਕੰਪਨੀ ਨੂੰ ਨੋਟਿਸ ਦੇ ਕੇ ਹੁਣ ਜਿਹੜਾ ਸਾਡਾ ਅਗਲਾ ਐਕਸ਼ਨ ਹੈ ਕਿ ਜਿਹੜੀਆਂ ਸਾਡੀਆਂ ਤਿੰਨ ਲੈਬੋਰਟਰੀਜ਼ ਆ, ਜਿਨ੍ਹਾਂ ਨੇ ਪੰਜ ਦੇ ਵਿੱਚੋਂ ਤਿੰਨ ਨੇ ਜਿਨ੍ਹਾਂ ਨੇ ਪਹਿਲਾਂ ਟੈਸਟ ਪਾਸ ਕੀਤੇ ਸੀ, ਪੇਸ਼ੈਂਟ ਨੂੰ ਰਿਐਕਸ਼ਨ ਹੋਇਆ ਔਰ ਜਿਹੜੀ ਸੈਂਟਰ ਦੀ ਲੈਬੋਰਟਰੀ ਹੈ, ਜਿਹੜੀ ਰੀਜਨਲ ਡਰੱਗ ਟੈਸਟਿੰਗ ਲੈਬੋਰਟਰੀ ਆ, ਉੱਥੇ ਸੈਂਪਲ ਫੇਲ ਹੋਏ ਆ ਤੇ ਅਸੀਂ ਉਹਨਾਂ ਨੂੰ ਸ਼ੋ ਕਾਜ਼ ਨੋਟਿਸ ਕੀਤਾ। ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋਏਗਾ ਵੀ ਤੁਸੀਂ ਕਿੱਦਾਂ ਪਾਸ ਕਰਤੇ ਸਾਰੇ ਸੈਂਪਲ। ਕੋਈ ਕਿਤੇ ਇੱਕ ਅੱਧੀ ਕੋਈ ਛੋਟਾ ਮੋਟਾ ਕੋਈ ਮਾਈਨਰ ਡਿਫੈਕਟ ਤੁਸੀਂ ਮਿਸ ਕਰ ਸਕਦੇ ਹੋ, ਜੇ ਪੇਸ਼ੈਂਟ ਨੂੰ ਰਿਐਕਸ਼ਨ ਤੱਕ, if the medicine was adulterated or spurious, ਤੁਸੀਂ ਕਿੱਦਾਂ ਮਿਸ ਕਰਤਾ? ਸੋ ਉਹਨਾਂ ਦਾ ਵੀ ਜਵਾਬ ਆਏਗਾ, ਉਹਨਾਂ ਤੇ ਵੀ ਐਕਸ਼ਨ ਹੋਏਗਾ। ਇਸ ਤੋਂ ਸਿਵਾਏ ਅਸੀਂ ਜਿਹੜੇ ਮੈਂ ਇੱਕ ਜਿਹੜੀ ਕਮੇਟੀ ਹੈਗੀ ਆ, ਉਹ ਸਾਡੇ ਜਿਹੜੇ ਹੈੱਡ ਹੈ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਦੇ, ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਕਮੇਟੀ ਬਣਾਈ ਆ। ਉਹਦੇ 'ਚ ਸਾਰੇ ਐਕਸਪਰਟਸ ਵੀ ਹੋਣਗੇ। ਉਹ ਇਹ ਦੇਖਣਗੇ ਵੀ ਇਹ ਕੋਈ ਡਿਪਾਰਟਮੈਂਟ ਦੇ ਲੈਵਲ ਤੇ ਕੋਈ ਲੈਕਸ ਤਾਂ ਨਹੀਂ ਆ।
ਕੋਈ ਸਾਡੇ ਵੱਲੋਂ ਕੋਈ ਆਪਾਂ ਅੱਗੇ ਤੋਂ ਆਪਾਂ ਹੋਰ ਕਿਹੜੇ ਕਿਹੜੇ ਮਤਲਬ ਕਦਮ ਚੁੱਕ ਸਕਦੇ ਹਾਂ ਜਿਹਦੇ ਨਾਲ ਇਹੋ ਜਿਹੀ ਘਟਨਾ ਦੁਬਾਰਾ ਨਾ ਹੋਵੇ। ਉਹਦੇ 'ਚ ਅਸੀਂ ਜਿਸ ਤਰ੍ਹਾਂ ਇੱਕ ਮਿਸਾਲ ਦੇ ਤੌਰ ਤੇ ਮੈਂ ਉਹਨਾਂ ਨੂੰ ਕਿਹਾ ਵੀ ਜਿਹੜਾ ਤੁਹਾਡੇ ਕੋਲ ਮੈਡੀਸਨ ਦੀ ਸਪਲਾਈ ਆ ਗਈ, ਤੁਸੀਂ ਕੁਆਰੰਟਾਈਨ ਕਰਕੇ ਆਪਣੀਆਂ ਜਿਹੜੀਆਂ ਸਰਟੀਫਾਈਡ ਲੈਬਸ ਹੈਗੀਆਂ, ਪੈਨਲ ਲੈਬ, ਉਹਨਾਂ ਤੋਂ ਟੈਸਟ ਕਰਾ ਲਿਆ, ਬਟ 10% ਸੈਂਪਲ ਜਿਹੜਾ ਕਿ ਕਿਸੇ ਨੂੰ ਨਾ ਪਤਾ ਹੋਵੇ, ਉਹ ਜਿਸ ਤਰ੍ਹਾਂ ਰੀਜਨਲ ਡਰੱਗ ਟੈਸਟਿੰਗ ਲੈਬੋਰਟਰੀ ਆ, ਉਹ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਭੇਜੋ ਉਹਨਾਂ ਨੂੰ, ਤਾਂ ਕਿ ਉਹਨਾਂ ਦਾ ਜਿਹੜਾ ਕੁਆਲਿਟੀ ਕੰਟਰੋਲ ਆ ਸਾਨੂੰ ਉਹ ਵੀ ਪਤਾ ਲੱਗੇ। ਸੋ ਅਸੀਂ ਬਾਕੀ ਸਾਰੀਆਂ ਵੀ ਪੇਸ਼ੈਂਟ ਦੀ ਸੇਫਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋ ਸਕਦਾ। ਇਹ ਬਿਲਕੁਲ ਅਸੀਂ ਟੋਲਰੇਟ ਨਹੀਂ ਕਰਾਂਗੇ ਕਿ ਅਸੀਂ ਜਿਹੜੀਆਂ ਦਵਾਈਆਂ ਇੰਨੀਆਂ ਮਹਿੰਗੀਆਂ ਖਰੀਦ ਕੇ, ਅਸੀਂ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਪੇਸ਼ੈਂਟਸ ਨੂੰ ਆਲ ਲਾਈਫ ਸੇਵਿੰਗ ਮੈਡੀਸਿਨਸ ਅਸੀਂ ਸਪਲਾਈ ਕਰ ਰਹੇ ਹਾਂ। ਸਾਡੇ ਆਪਣੇ ਵੇਅਰ ਹਾਊਸਸ ਹੈ, ਸਾਡੀ ਆਪਣੀ ਸਪਲਾਈ ਚੇਨ ਹੈ ਤੇ ਉਹਦੀ ਕੁਆਲਿਟੀ ਇਨਸ਼ੋਰ ਕਰਨਾ ਜਿਹੜਾ ਹੈਗਾ ਉਹ ਸਾਡਾ ਧਰਮ ਵੀ ਹੈ ਤੇ ਸਾਡਾ ਕਰਮ ਵੀ ਹੈ। ਉਹ ਅਸੀਂ ਹਰ ਕੀਮਤ ਤੇ ਕਰਾਂਗੇ। ਉਹਦੇ ਵਾਸਤੇ ਹੋਰ ਜੋ ਵੀ ਕਮੇਟੀ ਰਿਕਮੈਂਡ ਕਰੇਗੀ ਕਿ ਇਨ ਐਡੀਸ਼ਨ ਟੂ this ਆਪਾਂ ਹੋਰ ਕੀ ਕਰ ਸਕਦੇ ਹਾਂ ਕਿ ਕੋਈ ਵੀ ਜਿਹੜਾ ਕਿਸੇ ਤਰ੍ਹਾਂ ਦਾ ਵੀ ਕਿਤੇ ਵੀ ਕੋਈ ਪ੍ਰੋਬਲਮ ਨਾ ਰਹਿ ਜਾਵੇ। ਸੋ ਇਹ ਇਨ ਸ਼ਾਰਟ ਸੀਗਾ ਜੀ। ਅਸੀਂ ਜਿਹੜੀ ਕੰਪਨੀ ਆ, ਜਿਹੜੀ ਮੈਨੂਫੈਕਚਰਿੰਗ ਫਰਮ ਹੈ, ਉਹਦੇ ਤੇ ਐਕਸ਼ਨ ਹੋ ਗਿਆ, ਸਟ੍ਰਿਕਟ ਐਕਸ਼ਨ ਹੋ ਗਿਆ। ਉਹਦੀ ਸਿਕਿਉਰਿਟੀ ਵੀ ਅਸੀਂ ਜਿਹੜੀ ਹੈਗੀ ਆ ਉਹ ਜ਼ਬਤ ਕਰ ਲਈ ਆ। ਉਹਦੀ ਸਿਡੈਸਕੋ ਨੂੰ ਲਿਖ ਕੇ ਉਹਦੀ ਮੈਨੂਫੈਕਚਰਿੰਗ ਵੀ ਬੰਦ ਹੋ ਗਈ ਆ ਔਰ ਸਾਰਾ ਸੈਂਪਲ ਉਹਨਾਂ ਨੂੰ ਚੁਕਾਤਾ ਤੇ ਅਸੀਂ ਉਹਨਾਂ ਨੂੰ ਜਿਹੜੀ ਪੇਮੈਂਟ ਅਜੇ ਕਰਨੀ ਸੀ, ਉਹਨਾਂ ਨੂੰ ਪੇਮੈਂਟ ਵੀ ਨਹੀਂ ਮਿਲੇਗੀ। ਤੇ ਉਹਦੇ ਤੇ ਜਿਹੜਾ ਪੂਰੀ ਅਸੀਂ ਸਖਤੀ ਦੇ ਨਾਲ ਕਾਰਵਾਈ ਕੀਤੀ ਆ। ਇਹ ਮੈਂ ਬਾਕੀ ਸਾਰੇ ਜਿੰਨੇ ਵੀ ਕੰਪਨੀਆਂ ਆ ਉਹਨਾਂ ਵਾਸਤੇ ਇੱਕ ਮੈਸੇਜ ਵੀ ਆ ਇਹਦੇ ਵਿੱਚ ਕਿ ਤੁਸੀਂ ਜਿਹੜੀ ਸਾਨੂੰ ਸਪਲਾਈ ਕਰਨੀ ਆ, ਅਸੀਂ ਤੁਹਾਨੂੰ ਪੇ ਕਰ ਰਹੇ ਹਾਂ, ਅਸੀਂ ਕੋਈ ਤੁਸੀਂ ਚੈਰਿਟੀ ਨਹੀਂ ਕਰ ਰਹੇ ਹੋ, ਤੁਸੀਂ ਕੁਆਲਿਟੀ ਮੈਡੀਸਨ। ਇਹ ਉਹਨਾਂ ਦੀ ਹਰ ਕੰਪਨੀ ਦੀ ਜ਼ਿੰਮੇਵਾਰੀ ਆ ਕਿ ਉਹ ਖੁਦ ਸਾਨੂੰ ਸਪਲਾਈ ਕਰਨ ਤੋਂ ਪਹਿਲਾਂ, ਅਸੀਂ ਤਾਂ ਟੈਸਟ ਕਰਾਵਾਂਗੇ ਕਰਾਵਾਂਗੇ, ਲੇਕਿਨ ਉਹਨਾਂ ਦਾ ਆਪਣਾ ਵੀ ਫਰਜ਼ ਬਣਦਾ ਕਿ ਉਹ ਕਿਸੇ ਨਾ ਕਿਸੇ ਜਿਹੜੀ ਲੈਬੋਰਟਰੀ ਆ ਉਹਦੇ ਕੋਲੋਂ ਟੈਸਟ ਕਰਾ ਕੇ ਸਰਟੀਫਾਈਡ ਮੈਡੀਸਨ ਹੀ ਸਪਲਾਈ ਕਰਨ। ਅੱਗੇ ਤੋਂ ਅਸੀਂ ਜਿਹੜਾ ਹੈਗਾ ਆਪਣਾ ਜਿਹੜੀ ਟੈਂਡਰਿੰਗ ਪ੍ਰੋਸੈਸ ਹੈ ਉਹਦੇ ਵਿੱਚ ਵੀ ਆਲਰੇਡੀ ਵੀ ਹੈ ਇਹ ਫੀਚਰ ਵੈਸੇ, ਪਰ ਉਹਨਾਂ ਦਾ ਆਪਣਾ ਫਰਜ਼ ਵੀ ਬਣਦਾ ਕਿ ਜਿਹੜੀਆਂ ਡਰੱਗ ਮੈਨੂਫੈਕਚਰਰ ਹੈ ਕਿ ਉਹ ਜਿਹੜੀ ਮੈਡੀਸਨ ਹੈ ਉਹਦੀ ਸੇਫਟੀ 100% ਹੋਣੀ ਚਾਹੀਦੀ ਆ।